ਉਹ ਦਿਲ ਦੇ ਕੇ ਨੀਤਾਂ ਰੱਖੇਂ, ਦਿਲ ਦੇ ਕੇ ਨੀਤਾਂ ਰੱਖੇਂ, ਬਾਤੋਂ ਵਾਲੀਆਂ ਤੂੰ ਗੱਲਾਂ ਕਰਿਆ ਨਾ ਕਰ। ਅੱਡ ਹੋਣ ਵਾਲੀਆਂ ਗੱਲਾਂ, ਗੱਲਾਂ ਨਿੱਕੀਆਂ ਤੇ ਕਰੀ ਜਾਵੇਂ ਵਾਲੇ ਵੱਡੇ ਝੇੜੇ, ਪਲਾਂ ਵਿੱਚ ਉਮਰਾਂ ਦੇ ਕਰ ਬੈਠਦਾ ਨਿਬੇੜੇ। ਉਹ ਪਾਵੇਂ ਕਦੇ ਵੀ ਨਾ ਬਾਤਾਂ ਮਨ ਮੋਹਣ ਵਾਲੀਆਂ, ਤੂੰ ਗੱਲਾਂ ਕਰਿਆ ਨਾ ਕਰ। ਅੱਡ ਹੋਣ ਵਾਲੀਆਂ ਤੂੰ ਗੱਲਾਂ ਕਰਿਆ ਨਾ ਕਰ, ਅੱਡ ਹੋਣ ਵਾਲੀਆਂ। ਆਬ ਮੁਖ ਦੀ ਹੁਸਨ ਤੇ ਨਾ ਹੋਵੇ, ਤੇ ਲਾਲੀ ਰੰਗ ਕੀਤੀ ਤਾਂ ਕੀ ਕੀਤੀ? ਮੁੰਡੇ ਵਿਆਹੇ ਦੀ ਜੇਕਰ ਖੁਸ਼ੀ ਮਨਾਉਣੀ ਹੋਵੇ, ਸ਼ਾਦੀ ਲੰਘ ਕੇ ਕੀਤੀ ਤਾਂ ਕੀ ਕੀਤੀ? ਲੱਗੀ ਮੰਡੀ ਲਹਿਰੇ ਬੇਗੇ ਵਿੱਚ ਹੋਵੇ, ਤੇ ਉਦੋਂ ਬਾਅਦ ਕੀ ਖੁਸ਼ੀ ਤਾਂ ਕੀਤੀ ਤਾਂ ਕੀ ਕੀਤੀ? ਅਨਪੜ੍ਹਾਂ ਦਾਰੂ ਪੀਣ ਦਾ ਜੇਕਰ ਸ਼ੌਂਕ ਹੋਵੇ, ਤੇ ਦਾਰੂ ਮੰਗ ਕੇ ਪੀਤੀ ਤਾਂ ਕੀ ਪੀਤੀ? ਜੇਕਰ ਮੁਫਤ ਦੀ ਮਿਲੇ ਦਾਰੂ, ਤੇ ਉਹ ਵੀ ਸੰਗ ਕੇ ਪੀਤੀ ਤਾਂ ਕੀ ਪੀਤੀ? ਹੋਰ ਜੀ, ਸਾਰਾ ਮੇਰਾ ਸਤਿ ਸ੍ਰੀ ਅਕਾਲ, ਧੰਨਵਾਦ ਬਾਈ ਲੱਖੀ ਦਾ ਬਹੁਤ ਧੰਨਵਾਦ ਜੀ, ਜਿਹਨੇ ਕਾਫੀ ਵਧੀਆ ਸੋਚਿਆ ਕੰਮ। ਆਪਣਾ ਬੱਕਰੀ ਦਾ ਮੇਲਾ ਲੱਗਦਾ ਹੈ ਲਹਿਰੇ ਬੇਗੇ, ਹਰ ਸੋਮਵਾਰ ਪਹੁੰਚਿਆ ਕਰੋ ਬਾਈ ਜੀ। ਧੰਨਵਾਦ ਜੀ।